ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੀਂ ਪਿੱਪਲੀ ਦੇ ਵਿੱਚ, ਤੇ ਨਵੀਂ ਪਿੱਪਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਤੇ ਮੇਰੇ ਨਾਲ ਅੱਜ ਬੰਦਾ ਵੀ ਪੂਰਾ ਮਿੱਤਰੋ ਗਾਡਰ ਤੇ ਐਂਡ ਆ, ਜਿਹਨੇ ਝੋਟੀ ਦੇ ਬਾਰੇ ਦੇਣੀ ਹੈ ਜਾਣਕਾਰੀ ਸਾਰੀ ਤੇ ਆਪਣੀ ਇਹਦੇ ਨਾਲ ਪੁਰਾਣੀ ਯਾਰੀ। ਆ ਜਾ ਵੀ ਦੀਪ ਸਿੰਘ ਕੈਮਰਾ ਲੈ ਕੇ ਸਾਡੇ ਵੱਲ ਇੱਕ ਵਾਰੀ। ਸਤਿ ਸ਼੍ਰੀ ਅਕਾਲ ਬਈ, ਕਿਵੇਂ ਆ?
ਸਤਿ ਸ਼੍ਰੀ ਅਕਾਲ।
ਕਿਵੇਂ ਆ ਫਿਰ ਵੀਰੇ?
ਬਹੁਤ ਵਧੀਆ ਬਾਈ, ਪੂਰੀ ਪੂਰੀ।
ਚੜ੍ਹਦੀ ਕਲਾ ਜੇ? ਲੈ ਵੀ ਇੱਕ ਵਾਰੀ ਆਪਦੇ ਦਰਸ਼ਕ ਵੀਰਾਂ ਨੂੰ ਨਾਮ ਜ਼ਰੂਰ ਦੱਸ ਦੇ ਬਈ।
ਮੇਛਾ ਬਾਈ ਮੇਰਾ।
ਮੇਛਾ, ਤੇ ਮੇਛਾ ਵਪਾਰੀ ਕਹਿ ਦਿੰਦੇ ਨਾ, ਮੇਛਾ ਵਪਾਰੀ।
ਹਾਂਜੀ ਹਾਂਜੀ, ਵਪਾਰੀ ਕਹਿ। ਹਾਂਜੀ
ਤੇ ਖੜੇ ਆਪਾਂ ਬਾਈ ਜੱਸੇ ਪਿੱਪਲੀ ਵਾਲੇ ਦੇ ਘਰੇ ਹਨਾ। ਫਿਰ ਤੁਹਾਡਾ ਸਾਂਝਾ ਕੰਮ ਆ ਬਾਈ?
ਹਾਂਜੀ ਬਾਈ, ਹਾਂਜੀ ਹਾਂਜੀ।
ਠੀਕ ਆ ਬਾਈ। ਪੈਸੇ ਪੂਸੇ ਤਾਂ ਨਹੀਂ ਇੱਧਰ ਉੱਧਰ ਰੋਲਾ ਰਾਲਾ ਪੈਂਦਾ ਕਿ ਨਹੀਂ?
ਨਹੀਂ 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 ਬਾਈ, ਪੂਰਾ ਰੱਬ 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 ਦੀ ਕਿਰਪਾ ਬਾਈ।
ਹਾਂ, ਨਿਬੇੜ ਲੈਨੇ ਜਦੋਂ ਮੱਝ ਚੜ ਗਈ ਟੈਂਪੂ ਦੇ ਨਾਲ ਦੀ ਨਾਲ ਹੀ ਪੈ ਜਾ। ਨਹੀਂ ਠੀਕ ਆ ਯਾਰ।
ਹਾਂਜੀ
ਜੱਸਿਆ ਸਤਿ ਸ਼੍ਰੀ ਅਕਾਲ ਬਾਈ ਤੈਨੂੰ ਵੀ ਵੀਰੇ। ਹਾਂ ਅੱਛਾ, ਇਹ ਮੇਛੇ ਬਈ ਗੱਲ ਦੱਸ ਮੈਨੂੰ,
ਹਾਂਜੀ ਬਾਈ ਜੀ।
ਆਪਾਂ ਅੱਜ ਮੈਂ ਦਵਾਉਣੀ ਹੈ, ਵਿਖਾਉਣੀ ਇੱਕ ਹਨਾ। ਇਹ ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਦੂਜਾ ਸੂਆ ਬਾਈ।
ਦੂਜਾ ਸੂਆ ਸੂਈ ਆ।
ਹਾਂਜੀ, ਇਹ ਬਾਈ ਤੜਕੇ ਸੂਈ ਹੈ ਬਾਈ।
ਕਦੋਂ ਸੂਈ ਆ ਮੇਛੇ ਬਈ ਇਹ? ਅੱਜ ਹੀ ਸੂਈ ਆ।
ਹਾਂਜੀ, ਪੂਰੀ ਓਕੇ ਟਨ ਬਾਈ, ਵਿਖਾਵਾਂਗੇ ਜੇਰ ਵੀ।
ਜੇਰ ਜੂਰ ਪਾਤੀ ਬਾਈ? ਅੱਛਾ ਯਾਰ, ਲੇਵਾ ਲੂਆ ਬੜਾ ਖਰਾ ਹਨਾ।
ਹਾਂਜੀ, ਬਹੁਤ ਖਰਾਬ ਬਾਈ, ਦੁੱਧ ਵਾਲੇ ਨੂੰ ਬਹੁਤ ਚੰਗੀ ਮੈਂ ਚੌਦਾਂ ਕਿਲੋ ਦੀ ਗਰੰਟੀ ਹੈ।
ਹਾਂ ਹੂੰ, ਦੁੱਧ ਵਾਲੀ ਆ ਮੈਂ ਬਾਈ, ਮੈਂ ਨੂੰ ਲੇਵੇ ਲੂਵੇ ਵਾਲੀ ਮੈਂ ਰਿਕਾਰਡ ਹਨਾ।
ਹਾਂਜੀ ਹਾਂਜੀ, ਪੂਰਾ ਪੂਰਾ ਬਾਈ, ਸੋਨੇ ਵਰਗਾ ਕੱਟਾ ਬਾਈ, ਮਹਾਰਾਜ ਦੇ ਰੰਗ ਜੀ।
ਚੋਣ ਚੰਨ ਚੰਗਾ ਬਾਈ? ਕੱਟਾ ਦੇਗੀ ਕਿ ਕੱਟੀ? ਕੱਟਾ ਦੇਗੀ। ਚਲੋ ਬਾਈ ਕੋਈ ਨਹੀਂ।
ਹਾਂਜੀ
ਅੱਛਾ ਇੱਕ ਗੱਲ ਆ, ਥਾਣੀ ਗਾਂ ਪਿਛਾ ਲੱਗਾ ਦਰਸ਼ਕ ਵੀਰੋ, ਸਾਈਡ ਨਾ ਮੰਨਿਓ ਜੇ।
ਹਾਂਜੀ
ਦੀਪ ਦੀਪ ਲੇਵੇ ਤੇ ਵਿਖਾ ਦੀ ਕੈਮਰਾ ਲਾ ਕੇ ਪੁੱਤ, ਐਨ ਤਸੱਲੀ ਕਰਾ ਦੀ ਕਰਾ ਦੀ। ਕਈ ਵਾਰੀ ਆਨਲਾਈਨ ਖਰੀਦਣ ਵਾਲਾ ਭਰਾ ਹੁੰਦਾ, ਕਿਉਂਕਿ ਤਾਜੀ ਹੈਗੀ ਨਹੀਂ ਤਾਂ ਧਾਰਾ ਹੀ ਮਾਰਨੀ ਆ, ਦੁੱਧ ਤਾਂ ਹਜੇ ਤਿੰਨ ਚਾਰ ਦਿਨ ਨਹੀਂ ਆਉਣਾ ਹਨਾ ਬਾਈ। ਤਾਜੀ ਮੈਂ ਤਾਂ ਦਸਾਂ ਦਿਨਾਂ ਬਾਅਦ ਉੱਤੇ ਆਉਂਦੀ ਆ।
ਹਾਂਜੀ ਹਾਂਜੀ ਬਾਈ।
ਅੱਛਾ ਮੇਛੇ ਗੱਲ ਇਉਂ ਆ ਵੀ ਤੂੰ ਆ ਬੰਦਾ ਬਹੁਤ ਪੁਰਾਣਾ, ਤੇਰਾ ਨਾਮ ਵੀ ਵੱਡਾ ਹਨਾ।
ਹਾਂਜੀ ਬਾਈ ਜੀ। ਹਾਂਜੀ, ਚਲੋ ਜੀ, ਮਾਲਕ ਕਰਨਾ
ਤੇ ਮੇਛੇ ਗੱਲ ਇਹ ਆ ਵੀ ਮੱਝ ਤੇਰੇ ਤਜਰਬੇ ਮੁਤਾਬਕ ਖੁੱਲਾ ਦੁੱਧ ਕਿੰਨਾ ਦੇ ਜੂਗੀ?
ਬਾਈ। ਤੁਸੀਂ ਮੰਨ ਕੇ ਚੱਲੋ ਤੇਰਾਂ ਹੀ ਚੱਲੋ, ਅਗਲੇ ਨੂੰ ਚੌਦਾਂ ਰੁਪਏ ਵੀ ਯਾਰ, ਤੇਰਾਂ ਤੋਂ ਜਾਂਦੀ ਨਹੀਂ ਜੇ ਮੈਂ ਹੁਣ ਬਾਈ ਸੂਈ।
ਤੇਰਾਂ ਕਿਲੋ ਦੁੱਧ ਤਾਂ ਜਾਂਦੀ ਨਹੀਂ ਮੈਂ ਯਾਰ ਹਨਾ। ਹੂੰ ਵੱਡੀ ਵੱਡੀ ਮੈਂ ਬਾਡੀ ਬੰਤਰ ਤੇ ਗੋਲ ਮਟੋਲਾ, ਚਲ ਹਾਈ ਵਜਨ ਕਰ ਪਰ ਸੂਈ ਕਰਕੇ ਜਾਪੇ ਜਿਆ ਥੋੜੀ ਜੀ।
ਹਾਂਜੀ ਹਾਂਜੀ, ਖੋਣ ਵਾਲਾ ਹੋਵੇ। ਹਾਂਜੀ ਹਾਂਜੀ, ਜਾ ਕੇ ਚੋਣ ਬੜਾ ਚੰਗਾ ਲੱਗਾ ਬਾਈ।
ਹੂੰ ਅੱਛਾ ਚੋਣ ਵੀ ਚੰਗਾ ਲੱਗਾ।
ਹਾਂ,
ਚੋਣ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਇੱਕ ਦਾ ਮੁੱਲ ਕਰਦੇ ਬਾਈ,
ਐ ਨਾ ਕਰ ਯਾਰ, ਇੱਕ ਤਾਂ ਨੀਚੇ ਤੂੰ ਉਹ ਜੱਸੇ ਨੇ ਤਾਂ ਕਰਨੇ ਕਰਨਾ, ਤੂੰ ਵੀ ਇੱਕ ਦਸ ਕਰੀ ਜਾਣਾ ਹੈਂ।
ਕਿੰਨੇ ਦੀ ਕੋਈ ਮੰਗੂ ਉਹਨੇ ਦੀ ਦੇ ਦਿਆਂਗੇ ਬਾਈ ਯਾਰ, ਹੋਰ ਕੀ ਮਾਨ ਤਾਨ ਕਰ ਦਿਆਂਗੇ, ਖੁੱਲਾ ਕਰ ਦਿਆਂਗੇ, ਕੋਈ ਚੱਕਰ ਨਹੀਂ ਬਾਈ, ਕੋਈ ਨਹੀਂ ਬਾਈ।
ਕਿੰਨਾ ਕਰ ਦੇ ਖੁੱਲ ਮੀਂਹ ਪੈਂਦਾ, ਨਿੱਕੀ ਨਿੱਕੀ ਕਣੀ ਪੈਂਦੀ ਆ, ਬਸ ਕਣੀ ਦਾ ਫਾਇਦਾ ਚੱਕਦੇ ਕਾਟੇ ਬੜੇ ਹੈ।
ਪੰਜ ਦੀ ਦੇ ਦਿਆਂਗੇ ਯਾਰ, ਪੰਜ ਦੀ।
ਬਸ ਠੀਕ ਆ। ਮੇਛੇ ਧਾਰਾ ਮਾਰੀ ਮੇਛੇ ਚੋਣ।
ਆ ਮਾਰਦਾ ਬਾਈ ਹੁਣੇ ਜਾ ਕੇ ਧਾਰ।
ਹਾਂ ਮਾਰ ਮਾਰ ਚੋਣ ਦਿਖਾ ਮੈਨੂੰ ਮਾੜਾ ਜਿਹਾ।
ਚੋਣ ਬਹੁਤ ਚੰਗਾ ਲੱਗਾ ਬਾਈ,
ਲੈ ਵੀ ਮਿੱਤਰੋ ਮੈਂ ਇੱਕ ਲਾਲੀ ਕਰਾਂ ਦੀ ਮੇਛੇ ਬਾਈ ਦੀ। ਲੈ ਵੀ ਮਿੱਤਰੋ ਮੇਛੇ ਚੋਣ ਚਣ ਦਾ ਰਿਕਾਰਡ ਆ ਹਨਾ। ਲੈ ਇਹ ਚੰਨਾ ਖੰਨੇ ਮੰਡੀ ਵਾਂਗੂ ਪਾਸ ਕਰਦਾ, ਜਿਵੇਂ ਖੰਨੇ ਮੰਡੀ 'ਚ ਬੈਠਾ ਹੁੰਦਾ ਹਨਾ। ਬਾਲੀ ਚੰਦਰੇ ਦੀ ਐ ਹਨਾ।
ਬਹੁਤ ਚੰਗਾ ਚੋਣ ਲੱਗਿਆ ਬਾਈ।
ਇੱਕ ਗੱਲ ਤਾਂ ਮੰਨਣੀ ਪੈਣੀ ਆ, ਬੰਦਾ ਠੀਕ ਆ ਯਾਰ ਪਾਸ ਪੂਸ ਕਰਨ ਨੂੰ।
ਹੂੰ।
ਜਿਹੜੀ ਇਹਦੀ ਪਾਸ ਕੀਤੀ ਛੇਤੀ ਤਾਂ ਨਹੀਂ ਡੋਲਦੀ ਹਨਾ।
ਹਾਂ ਬਾਈ, ਬਹੁਤ ਚੰਗੀ, ਮੈਂ ਵੀ ਚੰਗੀ ਆ ਯਾਰ, ਜਿੱਥੋਂ ਲਈ ਆ ਚੰਗੇ ਏਰੀਏ 'ਚ ਆ।
ਹੂੰ ਮੈਂ ਵੀ ਚੰਗੀ ਆ ਬਈ, ਦੱਸਦੀ ਆ ਮੈਂ ਇਹਦੀ ਕੁਆਲਿਟੀ ਚੰਗੀ ਆ। ਹੁਣ ਇੱਕ ਪੰਜ ਹੂੰ ਇੱਕ ਪੰਜ ਦੀ ਦੇਣੀ ਆ, ਕੋਈ ਆਏ ਗਏ ਭਰਾ ਦਾ ਕਰ ਦੇਗਾ।
ਦੁੱਧ ਵਾਲੇ ਮੈਂ ਨੂੰ ਬਾਈ ਬਾਹਲੀ ਚੰਗੀ ਆ। ਕਰ ਦਾਂਗੇ ਮਾਨਤਾਨ ਹੋਰ ਉਹਦੇ ਚ ਫੁੱਲ ਕਰ ਦਾਂਗੇ ਯਾਰ।
ਅੱਛਾ ਨੰਬਰ ਕਿੰਨਾ ਆ ਗਿਆ ਜੱਸੇ ਵੀਰੇ?
ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ
ਹੂੰ ਇੱਕ ਵਾਰੀ ਹੋਰ ਆਉਣ ਦੇ। ਹੂੰ ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ ਬਾਈ ਦਾ ਨੰਬਰ ਆ।
ਛਿਆਸੀ। ਹਾਂਜੀ।
ਪਿੰਡ ਹੈਗਾ ਨਵੀਂ ਪਿੱਪਲੀ, ਜ਼ਿਲ੍ਹਾ ਹੈਗਾ ਫਰੀਦਕੋਟ। ਚੋਣ ਚਣ ਦੀ ਓਕੇ ਦੀ ਰਿਪੋਰਟ ਸੌ ਦੀ ਸੌ ਮੱਝ ਆ ਜਿਹੜੀ ਦਿਖਾਈ ਤੁਹਾਨੂੰ ਅੱਜ।